ਡੀਡੀਐਸ ਨਿਊਜ਼ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋਕ ਸਭਾ ਹਲਕਾ ਦੇ ਸੰਗਰੂਰ ਦੇ ਧੂਰੀ ਤੋਂ ਵਿਸ਼ੇਸ਼ ਰਿਪੋਰਟ। ਅੱਜ ਲੋਕ ਸਭਾ ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਦਾ ਧੂਰੀ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਅਤੇ ਵਰਕਰਾਂ ਨੇ ਕੀਤਾ ਨਿੱਘਾ ਸਵਾਗਤ। ਇਸ ਮੌਕੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਲੋਕਾਂ ਦਾ ਭਾਰੀ ਇਕੱਠ ਵੀ ਦੇਖਣ ਨੂੰ ਮਿਲਿਆ ਅਤੇ ਇਸ ਮੌਕੇ ਲੋਕਾਂ ਨੇ ਮੀਤ ਹੇਅਰ ਨੂੰ ਜਿਤਾ ਕੇ ਭੇਜਣ ਦਾ ਵਾਅਦਾ ਕੀਤਾ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੀਤ ਹੇਅਰ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਸਰਦਾਰ ਭਗਵੰਤ ਮਾਨ ਦੀ ਜੋ ਸਰਕਾਰ ਹੈ, ਲੋਕਪ੍ਰਿਯ ਹੋਈ ਪਈ ਹੈ ਅਤੇ ਪੰਜਾਬ ਦੇ ਲੋਕਾਂ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣ ਦਾ ਤਹੱਈਆ ਕਰ ਲਿਆ ਹੈ।
ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਨੌਜਵਾਨ ਆਗੂ ਨੂੰ ਟਿਕਟ ਮਿਲੀ, ਅੱਜ ਤੁਸੀਂ ਨੌਜਵਾਨ ਆਏ ਹੋ, ਕੀ ਕਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਨੌਜਵਾਨ ਦਿਲਾਂ ਦੀ ਧੜਕਣ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਸੰਗਰੂਰ ਲੋਕ ਸਭਾ ਉਮੀਦਵਾਰ ਬਣਾਇਆ, ਜਿਸ ਕਰਕੇ ਸਾਡੇ ਨੌਜਵਾਨਾਂ ਵਿੱਚ ਬਹੁਤ ਭਾਰੀ ਉਤਸ਼ਾਹ ਪਾ ਰਿਹਾ ਪਾਇਆ ਜਾ ਰਿਹਾ, ਜਿਸ ਕਰਕੇ ਅਸੀਂ ਅੱਜ ਉਹਨਾਂ ਦੇ ਸਵਾਗਤ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਆਮ ਆਦਮੀ ਪਾਰਟੀ ਦੀ ਸਾਰੀ senior leadership, Sardar Satinder Singh Chattha, chairman Punjab warehouse and container, ਉਹ ਵੀ ਸਾਡੇ ਦਰਮਿਆਨ ਨੇ ਤੇ ਅਸੀਂ ਉਹਨਾਂ ਦਾ ਅੱਜ ਪੂਰੇ ਜੋਸ਼ ਖਰੋਸ਼ ਨਾਲ ਸਵਾਗਤ ਕਰਾਂਗੇ।
ਪ੍ਰਧਾਨ ਜੀ, ਨੌਜਵਾਨ ਦੇ ਪੂਰਾ ਜੋਸ਼ ਦਿਖਾਈ ਦੇ ਰਿਹਾ, ਪੂਰਾ ਹੁੰਮ ਹੁਮਾ ਕੇ ਆ ਰਹੇ ਨੇ, ਕੀ ਕਹੋਗੇ ਇਸ ਮੌਕੇ ਤੇ?
ਗੁਰਮੀਤ ਮੀਤ ਹੇਅਰ ਜੀ ਇੱਕ ਬਹੁਤ ਹੀ ਸੁਲਝਿਆ ਇਨਸਾਨ ਹੈ, ਜੋ ਸਪੋਰਟਸ ਦਾ ਵੀ ਮੰਤਰੀ ਰਿਹਾ ਹੈ। ਸਪੋਰਟਸ ਦਾ ਮਾਹੌਲ ਇੱਥੇ ਪੰਜਾਬ ਦੇ ਬਿਲਕੁਲ ਨਰਮ ਪੈ ਗਿਆ ਸੀਗਾ। ਅੱਜ ਸਪੋਰਟਸ ਦੇ ਵਿੱਚ ਸਾਡੇ ਬੱਚੇ ਗੋਲਡ ਮੈਡਲ, ਸਿਲਵਰ ਮੈਡਲ ਜਿੱਤ ਕੇ ਆਉਂਦੇ ਨੇ ਔਰ ਵੱਡੀ ਗੱਲ ਇਹ ਹੈ, ਜਿਹੜਾ ਜਿੱਤ ਕੇ ਆਉਂਦਾ ਉਹਨੂੰ ਉੱਤੇ ਪਿਛਲੇ ਪਿਛ- ਪਾਸੇ ਫੀਸਾਂ ਮਾਫ ਹੁੰਦੀਆਂ ਨੇ। ਇਹ ਇੰਨਾ ਉਤਸ਼ਾਹਿਤ ਹੋ ਰਿਹਾ ਹੈ ਖੇਡਾਂ ਦਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਤੋਂ, ਉਹਦੇ ਲਈ ਵਧਾਈ ਦੇ ਪਾਤਰ ਨੇ ਗੁਰਮੀਤ ਮੇਹਰ ਮੀਤ ਹੇਅਰ ਜੀ। ਔਰ ਮੀਤ ਹੇਅਰ ਜੀ ਨੂੰ ਅਸੀਂ ਇੱਥੋਂ ਵੱਡੀ ਲੀਡ ਨਾਲ ਜਿਤਾ ਕੇ ਤੋਰਾਂਗੇ, ਜਿਵੇਂ ਪੂਰੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਹੋਊਗਾ ਐਤਕੀ। ਸਾਡੇ ਕੋਲੇ ਬਹੁਤ ਮੁੱਦੇ ਨੇ, ਜਿਵੇਂ ਬਿਜਲੀ ਫ੍ਰੀ ਹੈ ਹਰੇਕ ਵਰਗ ਨੂੰ, ਐਸੇ ਤਰ੍ਹਾਂ ਜਿਹੜਾ ਨਹਿਰੀ ਪਾਣੀ ਹੈ ਹਰੇਕ ਖੇਤਾਂ ਨੂੰ ਲਾਇਆ ਉਹਨਾਂ ਨੇ, ਕਦੇ ਪਚੱਤਰ ਸਾਲ ਦੇ ਵਿੱਚ ਕਿਸੇ ਨੇ ਸੋਚਿਆ ਵੀ ਨਹੀਂ ਸੀ। ਪਾਣੀ ਦਾ ਬਹੁਤ ਵੱਡਾ ਮੁੱਦਾ ਹੈ, ਪਾਣੀ ਸਾਡਾ ਹੈ, ਉਹ ਦੂਜੇ ਦੇ- ਸਟੇਟਾਂ ਨੂੰ ਚਲਿਆ ਜਾਂਦਾ ਹੈ। ਅੱਜ ਹਰੇਕ ਖੇਤ ਦੇ ਵਿੱਚ ਮੈਡੀਕਲ ਸੇ ਖੇਤਰ ਦੇ ਵਿੱਚ ਇੰਨਾ ਮੈਡੀਕਲ, ਜੇ ਦਵਾਈ ਤੁਸੀਂ ਡ- ਸਰਕਾਰੀ ਹਸਪਤਾਲ ਲਿਖਾਉਣ ਜਾਂਦੇ ਹੋ, ਜੇ ਉੱਥੇ ਦਵਾਈ ਨਹੀਂ ਹੈ ਤਾਂ ਡਾਕਟਰ ਦੀ ਡਿਊਟੀ ਹੈ, ਬਾਹਰੋਂ ਦਵਾਈ ਲਿਆ ਕੇ ਤੁਹਾਨੂੰ ਦੇਊਗਾ। ਬਹੁਤ ਵੱਡੀ ਗੱਲ ਹੈ ਇਹ ਸਾਡੇ ਲਈ। ਐਸੇ ਤਰ੍ਹਾਂ ਰੁਜ਼ਗਾਰ ਪੰਤਾਲੀ ਹਜ਼ਾਰ ਪੰਤਾਲੀ ਹਜ਼ਾਰ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਇਹ ਵੀ ਵੱਡੀ ਗੱਲ ਹੈ। ਜਿਹਨੂੰ ਮਰਜ਼ੀ ਪੁੱਛੋ ਤੁਸੀਂ, ਪਾਰਦਰਸ਼ੀ ਹੋ ਰਹੀ ਹੈ, ਕਿਸੇ ਦਾ ਇੱਕ ਪੈਸਾ ਵੀ ਨਹੀਂ ਲੱਗ ਰਿਹਾ। ਜਿੱਥੇ ਕਹਿੰਦੇ ਤੇ ਵੀ ਨੌਕਰੀਆਂ ਵਿਕਦੀਆਂ ਨੇ, ਪੱਚੀ ਪੱਚੀ ਹਜ਼ਾਰ ਦੇ, ਪੱਚੀ ਪੱਚੀ ਲੱਖ ਦੇ ਸਟਾਰ ਮਿਲਦਾ ਸੀਗਾ, ਅੱਜ ਫ੍ਰੀ ਨੌਕਰੀਆਂ ਮਿਲ ਰਹੀਆਂ ਨੇ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।